Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਅਸੀਂ ਹਮੇਸ਼ਾ ਤੁਹਾਡੇ ਲਈ ਕੋਈ ਨਾ ਕੋਈ ਨਵੀਂ ਹੱਡਬੀਤੀ ਲੈ ਕੇ ਆਉਂਦੇ ਹਾਂ ਤਾਂ ਕਿ ਤੁਸੀਂ ਉਹਨਾਂ ਹੱਡਬੀਤੀਆਂ ਦੁਆਰਾ ਪਰਮਾਤਮਾ ਦੇ ਨਾਲ ਜੁੜ ਸਕੋ। ਖਾਲਸਾ ਜੀ, ਜੋ ਗੁਰੂ ਨੇ ਬਾਣੀ ਉਚਾਰਨ ਕੀਤੀ ਹੈ, ਉਸ ਦਾ ਇਹੀ ਮਕਸਦ ਹੈ ਕਿ ਸਭ ਸਾਰੇ ਜਣੇ, ਸਭ ਜਣ ਮਿਲ ਕੇ ਗੁਰਬਾਣੀ ਦਾ ਜਾਪ ਕਰਿਆ ਕਰੀਏ। ਇਹ ਪੂਰੀ ਦੁਨੀਆ, ਇਹ ਪੂਰਾ ਬ੍ਰਹਮਾਂਡ, ਸਾਰੇ ਹੀ ਵਾਹਿਗੁਰੂ ਦਾ ਧਿਆਨ ਧਰਿਆ ਕਰੀਏ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਧੰਨ ਹੀ ਧੰਨ ਇਹ ਦਸਾਂ ਗੁਰੂ ਜੋ ਕਿ ਜਿਨ੍ਹਾਂ ਨੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੰਪੂਰਨ ਕੀਤਾ ਹੈ, ਤਾਂ ਕਿ ਦੁਨੀਆ 'ਤੇ ਕਦੇ ਵੀ ਕੋਈ ਕਿਸੇ ਦਾ ਬੁਰਾ ਨਾ ਕਰ ਸਕੇ। ਖਾਲਸਾ ਜੀ, ਕਿਉਂਕਿ ਦੁਨੀਆ 'ਤੇ ਬੁਰਾਈ ਤਾਂ ਬਹੁਤ ਹੈ, ਬੁਰਾਈ ਕਰਨ ਵਾਲਾ ਕੋਈ ਹੋਰ ਨਹੀਂ, ਆਪੋ ਆਪਣਾ ਕੋਈ ਕਿਸੇ ਦਾ ਰਿਸ਼ਤੇਦਾਰ, ਕੋਈ ਕਿਸੇ ਦਾ ਗੁਆਂਢ, ਕੋਈ ਕਿਸੇ ਦਾ ਕਿਸੇ ਤਰ੍ਹਾਂ ਵੀ, ਮਤਲਬ ਇਨਸਾਨ ਹੀ ਹੈ ਜੋ ਇੱਕ ਦੂਜੇ ਦੇ ਦੁਸ਼ਮਣ ਬਣੇ ਪਏ ਨੇ। ਨਹੀਂ ਤੇ ਪਰਮਾਤਮਾ ਨੇ ਕਿਸੇ ਨੂੰ ਕੋਈ ਦੁਸ਼ਮਣ, ਕਿਸੇ ਨੂੰ ਕੋਈ ਜਾਤ ਪਾਤ, ਕਿਸੇ ਕੋਈ ਧਰਮ ਦਾ, ਕਿਸੇ ਕੋਈ ਮਜ਼ਹਬ ਦਾ ਨਹੀਂ ਬਣਾ ਕੇ ਭੇਜਿਆ। ਪਰਮਾਤਮਾ ਨੇ ਨਾ ਤਾਂ ਕੋਈ ਜਾਤ ਪਾਤ ਬਣਾਈ ਸੀ, ਨਾ ਹੀ ਕੋਈ ਕਿਸੇ ਤਰ੍ਹਾਂ ਦਾ ਕੋਈ ਧਰਮ ਬਣਾਇਆ ਸੀ। ਪਰ ਹੁਣ ਲੋਕਾਂ ਨੇ ਇਹੋ ਜਿਹੀਆਂ ਵੰਡੀਆਂ ਪਾਈਆਂ ਹਨ ਜਿਸ ਨਾਲ ਕਿ ਹਰੇਕ ਧਰਮ ਦਾ ਵੱਖਰਾ ਵੱਖਰਾ ਆਪਣਾ ਆਪਣਾ ਗੁੱਟ ਹੈ, ਹਰੇਕ ਜਾਤੀਆਂ ਪਾਤੀਆਂ ਹਨ, ਬਹੁਤ ਜਾਤਾਂ ਪਾਤਾਂ ਨੇ। ਦੇਖੋ ਖਾਲਸਾ ਜੀ, ਜਾਤ ਪਾਤ ਨਾਲ ਕੋਈ ਉੱਚਾ ਨਹੀਂ ਹੁੰਦਾ। ਸਿਰਫ ਗੁਰਬਾਣੀ ਪੜ੍ਹਨ ਨਾਲ, ਮਨ ਸਾਫ਼ ਰੱਖਣ ਨਾਲ, ਕਿਸੇ ਦੀ ਬੁਰਾਈ, ਚੁਗਲੀ, ਨਿੰਦਿਆ ਨਾ ਕਰਨ ਨਾਲ ਪਰਮਾਤਮਾ ਖੁਸ਼ ਹੁੰਦਾ ਹੈ। ਅਤੇ ਜਿਸ ਬੰਦੇ ਤੋਂ ਪਰਮਾਤਮਾ ਖੁਸ਼ ਹੋਵੇ ਨਾ, ਉਹ ਕਿਸੇ ਵੀ ਜਾਤੀ ਦਾ ਹੋਵੇ, ਕੋਈ ਵੀ ਧਰਮ ਦਾ, ਹਿੰਦੂ, ਮੁਸਲਿਮ, ਸਿੱਖ, ਈਸਾਈ, ਕਿਸੇ ਵੀ ਧਰਮ ਦਾ ਹੋਵੇ ਨਾ, ਉਹ ਬੁਰਾ ਨਹੀਂ ਹੋ ਸਕਦਾ ਖਾਲਸਾ ਜੀ, ਕਿਉਂਕਿ ਉਹ ਗੁਰੂ ਦਾ ਸਿੱਖ ਹੈ। ਜੇ ਉਹ ਗੁਰੂ ਦਾ ਸਿੱਖ ਹੈ ਨਾ, ਤਾਂ ਉਹਦੇ ਵਿੱਚ ਇਹ ਗੁਣ ਹੋਣੇ ਹੀ ਚਾਹੀਦੇ ਨੇ। ਬਾਣੀ ਨੂੰ ਪੜ੍ਹਨਾ ਅਤੇ ਬਾਣੀ ਨੂੰ ਸੁਣਨਾ। ਖਾਲਸਾ ਜੀ, ਅੱਜ ਅਸੀਂ ਗੱਲ ਕਰਦੇ ਹਾਂ ਇੱਕ ਭੈਣ ਦੀ ਜੋ ਕਿ ਇੱਕ ਪੇਸ਼ੇ ਤੋਂ ਇੱਕ ਡਾਕਟਰ ਹਨ। ਦੇਖੋ ਵੀ ਮਜਬੂਰੀਆਂ ਅਤੇ ਦੁੱਖ ਦਰਦ ਡਾਕਟਰਾਂ ਨੂੰ ਵੀ ਆਉਂਦੇ ਹਨ। ਇਹ ਨਹੀਂ ਕਿ ਜੇ ਕੋਈ ਡਾਕਟਰ ਹੈ ਤਾਂ ਉਹਨੂੰ ਕਦੀ ਕੋਈ ਦੁੱਖ ਹੀ ਨਹੀਂ ਆਵੇਗਾ। ਜੇ ਕੋਈ ਮਤਲਬ ਵਕੀਲ ਹੈ ਤਾਂ ਉਹਦਾ ਕੋਈ ਆਪਣਾ ਕੋਈ ਉਹੀ ਨਹੀਂ ਹੋਏਗਾ ਇਸ਼ੂ। ਦੇਖੋ, ਲਾਈਫ ਹੈ ਨਾ ਇਹ ਜਿਹੜੀ ਜ਼ਿੰਦਗੀ ਪਰਮਾਤਮਾ ਨੇ ਭੇਜੀ ਹੈ, ਇਹਦੇ ਵਿੱਚ ਆਉਣਾ ਜਾਣਾ ਚੱਲਿਆ ਰਹਿਣਾ ਹੈ, ਇਹ ਜੀਵਨ ਹੈ। ਪਤਾ ਨਹੀਂ ਕਦੋਂ ਕਿਸੇ ਦੇ ਸਾਹ ਮੁੱਕ ਜਾਣੇ ਹਨ, ਇਹਦਾ ਕੋਈ ਪਤਾ ਨਹੀਂ ਹੈ।
ਤੇ ਦੇਖੋ, ਜ ਕੀ ਪਤਾ ਰਾਤ ਨੂੰ ਸੁੱਤਾ ਹੋਇਆ ਬੰਦਾ ਸੁੱਤਾ ਹੀ ਪਿਆ ਰਹਿ ਗਿਆ, ਚਾਹੇ ਉਸਨੇ ਕੋਈ ਚੰਗੇ ਕਰਮ ਕੀਤੇ, ਚਾਹੇ ਕੋਈ ਮਾੜੇ ਕਰਮ ਕੀਤੇ, ਚਾਹੇ ਉਹ ਪੂਰੀ ਜ਼ਿੰਦਗੀ ਉਸਨੇ ਆਪਣੇ ਘਰ ਵਾਲਿਆਂ ਦੇ ਉੱਤੇ ਕੁਰਬਾਨ ਕਰਤੀ, ਜਾਂ ਫਿਰ ਉਹਨੇ ਸਾਰੀ ਜ਼ਿੰਦਗੀ ਘਰ ਦੇ ਮਹਿਲ ਮੁਨਾਰੇ ਬਣਾਉਣ 'ਚ ਲਗਾਤੀ ਵੀ ਹਾਂ ਮੈਂ ਇਹ ਵੀ ਖਰੀਦ ਲਾਂ, ਮੈਂ ਇਹ ਵੀ ਚੀਜ਼ ਖਰੀਦ ਲਾਂ, ਮੈਂ ਇਹ ਵੀ ਚੀਜ਼ ਖਰੀਦ ਲਾਂ, ਤਾਂ ਕਿ ਮੇਰੇ ਘਰ ਦੇ ਸੁਖੀ ਰਹਿਣ, ਮੇਰਾ ਪਰਿਵਾਰ ਸੁਖੀ ਰਹੇ, ਮੇਰੇ ਪਰਿਵਾਰ 'ਚ ਹਰ ਇੱਕ ਮੈਂਬਰ ਨੂੰ ਆਹ ਵੀ ਚੀਜ਼ ਮਿਲ ਜੇ, ਵੀ ਹਰ ਤਰ੍ਹਾਂ ਦੀ ਖੁਸ਼ੀ ਦੇਣ ਦੀ ਕੋਸ਼ਿਸ਼ ਕਰਦਾ ਹੈ। ਪਰ ਅੰਤਲਾ ਸਮਾਂ ਜਦੋਂ ਆਉਂਦਾ ਹੈ ਬੰਦੇ ਦਾ, ਉਹਦੇ ਨਾਲ ਇੱਕ ਰੁਪਈਆ ਵੀ ਨਹੀਂ ਜਾਂਦਾ। ਉਸ ਤੋਂ ਬਾਅਦ ਚਾਹੇ ਉਹ ਬੰਦਾ ਚੰਗਾ ਹੈ, ਚਾਹੇ ਉਹ ਬੰਦਾ ਮਾੜਾ ਹੈ, ਉਸ ਉੱਤੇ ਚਿੱਟਾ ਕੱਫਣ ਪੈ ਜਾਣਾ ਹੈ। ਤੇ ਖਾਲਸਾ ਜੀ, ਚਿੱਟੇ ਕੱਫਣ ਦਾ ਮਤਲਬ ਹੈ ਕਿ ਬਸ ਹੁਣ ਉਸਦੇ ਜੋ ਕੀਤੇ ਹੋਏ ਗੁਨਾਹ, ਕੀਤੇ ਹੋਏ ਪਾਪ, ਕੀਤੀ ਹੋਈ ਸਾਰੀ ਗੱਲਾਂ ਨਾ ਉਸ ਕੱਫਣ ਵਾਂਗ ਬਿਲਕੁਲ ਸਾਫ਼ ਹੋ ਜਾਂਦੀਆਂ ਨੇ। ਵੀ ਹੁਣ ਮਰਨ ਪਿੱਛੋਂ ਦੇਖੋ ਲੋਕ ਕਿਵੇਂ ਦੀਆਂ ਵੀ ਗੱਲਾਂ ਕਰਦੇ ਨੇ, ਬਹੁਤ ਚੰਗਾ ਸੀ, ਭਾਵੇਂ ਸਾਹਮਣੇ ਜਾਂ ਪਿੱਠ ਪਿੱਛੇ ਉਹਦੀਆਂ ਕਿੰਨੀਆਂ ਕੁ ਬੁਰਾਈਆਂ ਕਰਦੇ ਹੋਣ, ਪਰ ਮਰਨ ਪਿੱਛੋਂ ਹਰ ਕੋਈ ਤਾਰੀਫ ਕਰੇਗਾ। ਮਰਨ ਪਿੱਛੋਂ ਕੋਈ ਉਸ ਨੂੰ ਮਾੜਾ ਨਹੀਂ ਕਹੇਗਾ। ਮਰਨ ਪਿੱਛੋਂ ਉਹਨੂੰ ਕਹਿਣਗੇ ਕਿ ਇਹਦੇ ਜਿਹਾ ਕੋਈ ਹੈ ਹੀ ਨਹੀਂ ਸੀ। ਜਿੰਦੇ ਜੀ ਕਿਸੇ ਨੂੰ ਬੁਲਾਉਣਾ ਨਹੀਂ, ਜਿੰਦੇ ਜੀ ਕਿਸੇ ਨਾਲ ਰਿਸ਼ਤਾ ਨਹੀਂ ਰੱਖਣਾ ਅਤੇ ਜਿੰਦੇ ਜੀ ਕਿਸੇ ਨੂੰ ਖੁਸ਼ ਨਹੀਂ ਰੱਖਣਾ, ਮਰਨ ਪਿੱਛੋਂ ਉਹਨੂੰ ਵਾਰ-ਵਾਰ ਰੋਣਾ ਵੀ ਹਾਂਜੀ ਉਹ ਤਾਂ ਬਹੁਤ ਹੀ ਚੰਗਾ ਸੀ। ਇਹੀ ਹੈ ਦੁਨੀਆਂਦਾਰੀ। ਇਹ ਦੁਨੀਆਂਦਾਰੀ ਇੱਦਾਂ ਹੀ ਚੱਲਦੀ ਰਹਿਣੀ ਹੈ, ਕਿਸੇ ਨੇ ਆਉਣਾ, ਕਿਸੇ ਨੇ ਜਾਣਾ। ਕਹਿੰਦੇ ਹਨ ਨਾ ਕਿ ਖਾਲਸਾ ਜੀ, ਜਦੋਂ ਪਰਮਾਤਮਾ ਦਾ ਹੁਕਮ ਹੋਣਾ ਹੈ ਨਾ, ਤੇ ਬੰਦੇ ਨੇ ਜਨਮ ਲੈਣਾ ਹੈ। ਦੇਖੋ, ਜਨਮ ਲੈਣ ਨੂੰ ਤਾਂ ਡਾਕਟਰ ਵੀ ਉਸ ਦਿਨ ਦਾ ਇੰਤਜ਼ਾਰ ਕਰਦੇ ਨੇ ਵੀ ਅੱਜ ਇਸ ਔਰਤ ਨੇ ਜਾਂ ਇਸ ਮਾਂ ਨੇ ਬੱਚੇ ਨੂੰ ਜਨਮ ਦੇਣਾ ਹੈ, ਪਰ ਮਰਨ ਦਾ ਇੰਤਜ਼ਾਰ ਕੋਈ ਨਹੀਂ। ਮੌਤ ਪਤਾ ਨਹੀਂ ਕਦੋਂ ਆ ਜਾਣੀ, ਉਸ ਦਿਨ ਦਾ ਸਾਨੂੰ ਕੋਈ ਮਾਸਾ ਜਿਹਾ ਅੰਦਾਜ਼ਾ ਵੀ ਨਹੀਂ ਹੁੰਦਾ। ਨਹੀਂ ਤੇ ਆਪਾਂ ਕਹਿਣਾ ਸੀ ਕਿ ਹਾਂ, ਜੇ ਸਾਨੂੰ ਪਤਾ ਹੁੰਦਾ ਇਹਨੇ ਇੰਨੀ ਜਲਦੀ ਮਰ ਜਾਣਾ ਹੈ ਤੇ ਅਸੀਂ ਇਹਦੇ ਨਾਲ ਕੁਝ ਗੱਲਾਂ ਕਰ ਲੈਂਦੇ, ਕੁਝ ਫੋਟੋਆਂ ਖਿਚਾ ਲੈਂਦੇ, ਕੁਝ ਪਲ ਸੰਜੋ ਕੇ ਰੱਖ ਲੈਂਦੇ। ਪਰ ਨਹੀਂ ਖਾਲਸਾ ਜੀ, ਕੀ ਪਤਾ ਨਹੀਂ ਹੁਣ ਗੱਲ ਕਰਦੇ ਕਰਦੇ ਹੀ ਪਲ ਖਤਮ ਹੋ ਜਾਣਾ ਹੈ। ਆਪਣੇ 'ਚ ਜਿਹੜੇ ਸਵਾਸਾਂ ਦੀ ਜਿੰਨੀ ਗਿਣਤੀ ਮਿੰਤੀ ਪਰਮਾਤਮਾ ਨੇ ਪਾਈ ਹੈ ਨਾ ਖਾਲਸਾ ਜੀ, ਉਸ ਨੇ ਕਦੋਂ ਉਹ ਗਿਣਤੀ ਮਿੰਤੀ ਕਿੱਥੇ ਖਤਮ ਹੋ ਜਾਣੀ ਹੈ, ਇਸ ਦਾ ਕੋਈ ਪਤਾ ਨਹੀਂ। ਜਿਵੇਂ ਇੱਕ ਮੋਟਰਸਾਈਕਲ ਵਿੱਚ ਤੇਲ ਪਵਾਉਂਦੇ ਹਾਂ ਨਾ, ਤੇ ਸਾਨੂੰ ਇੰਨਾ ਕੁ ਅੰਦਾਜ਼ਾ ਵੀ ਹੁੰਦਾ ਹੈ ਕਿ ਇੰਨੇ ਕਿਲੋਮੀਟਰ ਜਾ ਕੇ ਇਸ ਮੋਟਰਸਾਈਕਲ ਨੇ ਬੰਦ ਹੋ ਜਾਣਾ, ਕਿਉਂਕਿ ਇਸ ਵਿੱਚੋਂ ਤੇਲ ਖਤਮ ਹੋ ਜਾਣਾ ਹੈ। ਇਸੇ ਹਿਸਾਬ ਤਰ੍ਹਾਂ ਵੀ ਸਾਨੂੰ ਸਵਾਸਾਂ ਦਾ ਬਿਲਕੁਲ ਨਹੀਂ ਪਤਾ ਹੈਗਾ ਕਿ ਸਾਡੇ ਸਵਾਸ ਹੁਣ ਚੱਲ ਰਹੇ ਨੇ, ਪਤਾ ਨਹੀਂ ਪੰਜ ਮਿੰਟ ਹੈ, ਘੜੀਆਂ ਹਨ, ਸਾਲ ਹਨ, ਪਤਾ ਨਹੀਂ ਹਜ਼ਾਰਾਂ ਹੀ ਸਾਲ ਹਨ, ਪਤਾ ਨਹੀਂ ਕਿੰਨੇ ਕੁ ਮਹੀਨੇ ਹਨ, ਕੁਝ ਪਤਾ ਨਹੀਂ ਹੈ। ਇਹ ਸਭ ਕੁਝ ਉਸ ਪਾਲਣਹਾਰ ਨੇ, ਇਸ ਪਰਮਾਤਮਾ ਦੇ ਹੱਥ ਵੱਸ ਹੈ। ਉਸ ਹੱਥ ਜਿਹਨੇ ਆਪਣੀ ਡੋਰੀ ਫੜਾਈ ਹੈ, ਉਹ ਦੁਨੀਆ 'ਤੇ ਬਹੁਤ ਹੀ ਵਧੀਆ ਜੀਵਨ ਜੀਂਦੇ ਨੇ ਜੋ ਕਿ ਪਰਮਾਤਮਾ ਦੇ ਹੱਥ ਡੋਰੀ ਫੜਾਉਂਦੇ ਨੇ।
ਕਹਿੰਦੇ ਨਾ ਕਿ ਪ੍ਰਭ ਡੋਰੀ ਹੱਥ ਤੁਮਹਾਰੇ, ਵੀ ਹੁਣ ਪਰਮਾਤਮਾ ਮੈਂ ਤੈਨੂੰ ਆਪਣੇ ਪੂਰੇ ਪਰਿਵਾਰ ਦੀ ਡੋਰੀ ਹੱਥ 'ਚ ਫੜਾਤੀ ਹੈ ਸੱਚੇ ਪਾਤਸ਼ਾਹ, ਤੂੰ ਇਹਨਾਂ ਨੂੰ ਡੋਬਣਾ ਹੈ, ਤੂੰ ਇਹਨਾਂ ਨੂੰ ਤਾਰਨਾ ਹੈ, ਤੂੰ ਇਹਨਾਂ ਨੂੰ ਭਗਤੀ ਵਾਲੇ ਪਾਸੇ ਲਾਣਾ ਹੈ, ਚੰਗਿਆਂ ਪਾਸੇ ਲਾਣਾ ਹੈ ਜਾਂ ਮਾੜਿਆਂ ਪਾਸੇ ਲਾਣਾ ਹੈ। ਹੇ ਸੱਚੇ ਪਾਤਸ਼ਾਹ, ਤੂੰ ਹੀ ਕਿਰਪਾ ਕਰਨੀ ਹੈ। ਅਸੀਂ ਪਰਮਾਤਮਾ 'ਤੇ ਸਭ ਛੱਡ ਦਿੰਦੇ ਹਾਂ, ਅਸੀਂ ਆਪਣੀ ਸਿਰਦਰਦੀ ਖਤਮ ਕਰ ਦਿੰਦੇ ਹਾਂ ਕਿ ਪਰਮਾਤਮਾ ਹੁਣ ਮੈਂ ਤੇਰੇ ਦਰ 'ਤੇ ਆ ਗਿਆ ਹਾਂ, ਹੁਣ ਮੈਨੂੰ ਇਹ ਚਿੰਤਾ ਤੋਂ ਨਿਜਾਤ ਮਿਲ ਜਾਵੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੀ ਬਹੁਤ ਕਿਰਪਾ ਹੈ ਸੰਗਤਾਂ 'ਤੇ, ਜੋ ਕਿ ਚੁਪਹਿਰਾ ਸਾਹਿਬ ਕਰਦੇ ਹਨ ਅਤੇ ਬਹੁਤ ਹੀ ਉਹਨਾਂ ਦਾ ਮਸ਼ਹੂਰ ਹੁੰਦਾ ਹੈ। ਓਏ।